ਸਾਹਮਣੇ ਤਾਂ ਕੋਈ ਦੀਂਹਦਾ ਨੀ ਗਾ। ਨੀ ਸੁਖਦੀਪ, ਨੀ ਸੁਖਦੀਪ, ਘਰੇ ਨਹੀਂ ਦੀਂਹਦੀ ਤੇਰੀ ਭਾਬੀ ਤਾਂ। ਨੀ ਇੰਨੀ ਦੂਰ ਚੱਲ ਕੇ ਵੀ ਆਏ ਲੈ, ਹੁਣ ਪਤਾ ਨਹੀਂ ਕਿੱਥੇ ਹੋਊਗੀ। ਪਰ ਭੈਣੇ ਉਹ ਵਿਹੜੇ 'ਚ ਕਿਉਂ ਬਹਿੰਦੀ ਹੈਗੀ? ਨੀ ਆਹ ਜਵਾਕ ਨੂੰ ਵੀ ਧੁੱਪੇ ਮਚਾਉਂਦੀਆਂ ਆਈਆਂ, ਹੁਣ ਕਿਤੇ ਮੋੜ ਵੀ ਨਾ ਦੇਵੇ।
ਭਾਬੀ ਏਸੀ 'ਚ ਬੈਠੀ ਹੋਊਗੀ।
ਹੋਰ ਉਹ ਤਾਂ ਏਸੀ 'ਚ ਬਹਿੰਦੀ ਆ, ਤੈਨੂੰ ਪਤਾ ਫਿਰ ਉਹ ਕਿੱਥੇ ਬਹਿੰਦੀ ਆ ਹੁਣ ਧੁੱਪੇ ਤੇ ਆਹ ਧੁੱਪ ਦੇ ਸੇਕ 'ਚ। ਚੱਲ ਐਂ ਕਰ ਦਿੰਦਾ, ਆਪਾਂ ਅੰਦਰ ਵਗ ਜਾਂਦੀਆਂ ਉਹਦੇ ਕੋਲ। ਨਹੀਂ ਉਹ ਕਿਹੜਾ ਪਹਿਲੇ ਬੋਲ ਹੀ ਦੇ ਦੂਗੀ, ਇੱਕ ਤਾਂ ਆਕੜ ਦੀ ਪੰਡੂ ਆ ਜੀ। ਚੱਲ ਜਾ ਆਉਂਦੀਆਂ, ਐਂ ਤਾਂ ਕੀ ਪਤਾ ਫਿਰ। ਹੋਰ ਅੱਜ ਤਾਂ ਸਾਰਾ ਦਿਨ ਤਾਂ ਬਾਹਰ ਬਹਿ ਕੇ ਕੱਟਿਆ, ਮੀਂਹ ਕਾਹਦਾ ਪੈ ਗਿਆ ਕੁੜੇ ਇੰਨਾ, ਹੋ ਛੱਤ 'ਚ ਆਈ। ਹੁਣ ਮੈਨੂੰ ਤਾਂ ਐਂ ਲੱਗਦਾ ਗਾ ਉਹ ਸਲੇਟਾਂ ਜਿਹੀਆਂ ਤਾਂ ਉੱਡ ਜਾਣਗੀਆਂ ਤਾਂ। ਹੋਰ ਬਲਾ ਛੱਤ 'ਚ ਆਉਣੀ ਆ, ਪੁੱਛ ਲੈਨੇ, ਐਂ ਕਹਿ ਦੂੰਗੀ ਮੈਂ ਤੁਹਾਡੇ ਕੁਛ ਝੋਨਾ ਝੂਨਾ ਲਵਾ ਦੂੰਗੀ ਤੇ ਕੁਛ ਭਾਈ ਮੈਂ ਤੁਹਾਡਾ ਕੰਮ ਧੰਦਾ ਘਰ ਦਾ ਕਰਾ ਦਿਆ ਕਰੂੰਗੀ। ਪਰ ਦੇ ਤਾਂ ਦੇਊਗੀ, ਦੇਊ ਮਸਾਂ, ਕੰਜੂਸਣ ਵਾਲੀ ਹੈ। ਚੱਲ ਐਂ ਕਰ ਦੂੰਗਾ ਫਿਰ ਆਪਾਂ ਵਗ ਚੱਲਦੀਆਂ ਹਨਾ। ਆਹ ਦੇਖ ਲੈ ਕੁੜੇ, ਧੁੱਪ ਤਾਂ ਮੰਨਦਾ ਨੀਗਾ ਤੇ ਦੇਖੀ ਲੈ, ਇਹਨਾਂ ਨੂੰ ਕੁੱਤਿਆਂ ਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ ਲੈ ਕਿੰਨਾ। ਹਾਂ ਪੁੱਤ, ਇਹਨੂੰ ਕੀ ਪਤਾ ਵਿਚਾਰੇ ਨੂੰ, ਦੇਖੀ ਵੀ ਸਾਡੀ ਛੱਤ ਟੁੱਟੀ ਟੁੱਟੀ ਪਈ ਹੈ। ਹੋਰ ਐਡੇ ਸੋਹਣੇ ਜਵਾਕ ਹੈ, ਮੈਂ ਆਖਿਆ ਕਦੇ ਨੇ ਜਾਣਗੇ ਛੱਤ ਛੁੱਤ ਥੱਲੇ ਆ ਗਏ ਤਾਂ ਫਿਰ ਮੈਂ ਕੀ ਕਰੂੰ? ਤੁਹਾਡਾ ਪਿਓ ਤਾਂ ਮੈਨੂੰ ਪਹਿਲਾਂ ਹੀ ਛੱਡ ਕੇ ਵਗ ਗਿਆ ਭਾਈ, ਤੇ ਮੈਂ ਤਾਂ ਜਮੀ ਪੱਟੀ ਤਾਂ ਨਹੀਂ ਆਉਣੀ। ਹੁਣ ਤਾਂ ਤੁਹਾਡੇ ਸਿਰ ਤੇ ਮੈਂ ਦਿਨ ਕੱਢੀ ਜਾਂਦੀ ਆ, ਮਾਂ ਨਹੀਂ ਪਿਓ ਨੀ ਗਾ, ਬੰਦਾ ਨਹੀਂ ਸਿਰ ਤੇ, ਫਿਰ ਮੈਂ ਕਿਹਦੇ ਸਿਰ ਤੇ ਦਿਨ ਕੱਢੂੰਗੀ? ਚੱਲ ਤੁਸੀਂ ਐਂ ਕਰ ਤੇ ਆਪਾਂ ਤੇਰੀ ਭਾਬੀ ਨੂੰ ਬੋਲ ਮਾਰਦੇ ਹਾਂ, ਉੱਥੇ ਨਹੀਂ ਸੁਣਦਾ, ਉਹ ਤਾਂ ਬਾਹਰ ਜਿਹੜੀ ਪਈ ਹੋਊਗੀ। ਚੱਲ ਆਪਾਂ ਗਾਹਾਂ ਵਗ ਚੱਲਦੇ ਹਾਂ ਉਹਨਾਂ ਦੇ, ਕਿਤੇ ਆਏ ਵੀ ਨਾ ਪਕਾਏ ਦੇ। ਆ ਚੱਪਲਾਂ ਬਾਹਰ ਲਾ ਦਿਓ ਪੋਚਾ।
ਕੋਈ ਨਾ, ਪੋਚੇ ਨੂੰ ਕੀ ਉਹਨਾਂ ਦੇ ਦੱਸ ਲੱਗੀ ਆ ਇਹ। ਆਇਓ ਮੰਮੀ।
ਨਹੀਂ ਐਂ ਕਰੀ, ਚੱਪਲਾਂ ਭਾਈ ਇੱਥੇ ਲਾ ਦੇ। ਉਹ ਕਲੇਸ਼ ਕਰਦੀ ਉਹਦੇ, ਉਹਨੇ ਤਾਂ ਮੈਨੂੰ ਕੱਚੀ ਕਰਤਾ ਤੇ ਬੂ ਮੈਂ ਮਰ ਜਾ, ਮੈਨੂੰ ਤਾਂ ਲੱਗਦਾ ਉਹਨੇ ਪੋਚੇ ਵਾਲੀ ਲਾ ਲਈ। ਉਹ ਤਾਂ ਭਾਈ ਸੌਖੀ ਆਪਦੇ ਘਰੇ ਪੋਚਾ ਪੂਚਾ ਕਿੱਥੋਂ ਲਾਉਂਦੀ ਹੈ ਹਨਾ। ਤੇ ਆਪਾਂ ਐਂ ਕਰ ਦਵਾਂ ਤੇ ਨਹੀਂ ਮੈਨੂੰ ਲੱਗਦਾ ਉਹਨਾਂ ਦੀ ਮੈਂ ਤਾਂ ਗੋਹਾ ਕਰੀ ਖੜੀ ਹੈਗੀ, ਲੈ ਉਹ ਤਾਂ ਅੰਦਰ ਬੈਠੀ ਹੈਗੀ, ਮੈਂ ਟਾਲਿਆ ਵਾ ਖੜਾ। ਨਹੀਂ ਚੱਕ ਭੈਣ ਗੋਹਾ ਜਾਂ ਤਾਂ ਟਾਲਤਾ, ਹੁਣ ਕਿਤੇ ਆਏ ਵੀ ਨਾ ਕਹਿ ਦੇ ਹੁਣ ਤੂੰ ਮੱਲੋ ਮੱਲੀ ਸਾਡੇ ਕੰਮ ਤੇ ਲੱਗੀ ਜਾਂਦੀ। ਚੱਲ ਕੋਈ ਨਹੀਂ, ਮੈਂ ਤੂੰ ਟਾਲਤਾ। ਚੱਲ ਫਿਰ ਕੁੜੀਏ ਆ ਜਾ ਕਰਨ ਦੇ ਨੇ, ਹੁਣ ਅੰਦਰ ਬੈਠੀ ਹੋਊਗੀ। ਲੈ ਬਾਹਰ ਪਸ਼ੂ ਭਾਵੇਂ ਲੜੀ ਭਿੜੀ ਜਾਣ, ਕੋਈ ਆਏ ਸੁਰਤ ਨਹੀਂ ਟਿਕਾਣੇ, ਭਾਵੇਂ ਕੋਈ ਪਸ਼ੂ ਖੋਲ ਕੇ ਲੈ ਜੇ।
ਓਹੋ, ਇਹ ਤਾਂ ਗਰਮੀ ਵਾਲੀ ਹੋ ਪਈ, ਮੈਂ ਤਾਂ ਜਮੀ ਬਾਹਰ ਨਿਕਲਣ ਨੂੰ ਜੀ
ਨੀ ਸੁਖਦੀਪ।
ਹਾਂ, ਤੂੰ ਕਿਵੇਂ ਆ ਗਈ? ਤੂੰ ਬੋਲ ਬੋਲ ਹੀ ਨਹੀਂ ਮਾਰਿਆ ਕੋਈ।
ਨਹੀਂ ਮੈਂ ਤਾਂ ਪੁੱਛਣਾ, ਮੈਂ ਤਾਂ ਬੋਲ ਮਾਰ ਮਾਰ ਕੇ ਨਾ ਕਮਲੀ ਹੋ ਗਈ।
ਅੱਛਾ।
ਹੋਰ ਮੈਂ ਤਾਂ ਇੰਨੀ ਗਰਮੀ ਚ ਹਾਰ ਕੇ ਤੁਰ ਕੇ ਆਈ। ਚੱਲ ਐ ਵੀ ਸਾਨੂੰ ਤਾਂ ਭੈਣੇ ਕਾਹਦੀ ਗਰਮੀ ਲੱਗਦੀ, ਮੈਂ ਤਾਂ ਗਰਮੀ 'ਚ ਹੀ ਰਹਿੰਦੀ ਆ ਰੋਜ਼, ਤੈਨੂੰ ਪਤਾ ਲੋਕਾਂ ਦੇ ਖੇਤਾਂ 'ਚ ਰਹਿਣਾ, ਕਾਹਦੀਆਂ ਗਰਮੀਆਂ ਹੁੰਦੀਆਂ ਨੇ। ਤੇ ਮੈਂ ਤਾਂ ਤੇਰੇ ਕੋਲ ਨਾ ਜ਼ਰੂਰੀ ਕੰਮ ਆਈ ਸੀਗੀ।
ਜ਼ਰੂਰੀ ਕੰਮ ਤੈਨੂੰ ਫੇਰ ਦੱਸੂ, ਤੂੰ ਚੱਪਲਾਂ ਕਾਹਤੋਂ ਅੰਦਰ ਲੈ ਆਈ? ਤੈਨੂੰ ਪਤਾ ਨੀ ਲੱਗਦਾ ਪੋਚਾ ਲਾਣਾ ਹੈਗਾ?
ਨੀ ਭੈਣੇ, ਹੁਣ ਮੇਰੇ ਨਾਲ ਲੜ ਭਿੜ ਬੇਸ਼ੱਕ ਤੂੰ, ਮੈਂ ਤਾਂ ਭੈਣ ਭੁੱਲ ਕੇ ਚੱਪਲਾਂ ਅੰਦਰ।
ਤੈਨੂੰ ਮੈਂ ਸੁਨੇਹੇ ਵੀ ਲਾਤੇ ਸੀ ਵੀ ਪੋਚਾ ਲਾ ਜਾ, ਪੋਚਾ ਤਾਂ ਤੂੰ ਲਾ ਕੇ ਨਹੀਂ ਗਈ।
ਨੀ ਪੋਚਾ ਕੀ, ਮੈਂ ਤਾਂ ਤਨਖਾਹ ਹੀ ਪੁੱਛਣ ਆਈ ਸੀਗੀ, ਮੈਂ ਅੱਗੇ ਕਹੀ ਜਾਂਦੀ ਸੀ ਫਿਰ।
ਹੁਣ ਜਦੋਂ ਪੋਚਾ ਲਵਾ ਲਿਆ ਕਿਸੇ ਤੋਂ ਹੋਰ ਤੇ ਹੁਣ ਤੂੰ ਛੜੀਆਂ ਚੱਪਲਾਂ ਲੈ ਕੇ ਅੰਦਰ ਆ ਗਈ।
ਨੀ ਕੋਈ ਨਹੀਂ, ਮੈਂ ਤੇਰੇ ਮੁਫਤ ਪੋਚਾ ਲਾ ਦੂੰ 10 ਦਿਨ।
ਲਿਬੜੀਆਂ ਤੇ ਲਿਬੜੀਆਂ ਚੱਪਲਾਂ ਲੈ ਕੇ ਅੰਦਰ ਨਾ ਆਇਆ ਕਰ ਨਾਲੇ।
ਨੀ ਕੋਈ ਨਹੀਂ, ਲਿਬੜਨਾ ਨਹੀਂ ਸੀ ਭੈਣੇ, ਤੇਰੀ ਮੈਂਸ ਦੇ ਗੋਹਾ ਟਾਲ ਕੇ ਆਈ ਆਂਗੀ।
ਕੋਈ ਨਾ, ਚੱਲ ਕੋਈ ਨੀ, ਫਿਰ ਕਿਹੜਾ ਤੂੰ ਘਸ ਗਈ।
ਨੀ ਮੈਂ ਤਾਂ ਅੱਗੇ ਕਹੀ ਜਾਂਦੀ ਆ ਕੁੜੀ ਨੂੰ, ਮੈਂ ਕਿਹਾ ਉਹ ਤਾਂ ਅੰਦਰ ਵੜ ਕੇ ਭੈਣ ਬਹਿ ਜਾਂਦੀ ਹੈਗੀ ਮੌਜ ਨਾਲ, ਭਾਵੇਂ ਮੈਂ ਸਾਂਪ ਚ ਸਿੰਗ ਫਸਾਈ ਜਾਣ, ਭਾਵੇਂ ਮੈਂ ਸਾਨੂੰ ਕੋਈ ਖੋਲ। ਨੀ ਤੂੰ ਮਾੜਾ ਜਿਹਾ ਬਾਹਰ ਵੜ ਕੇ ਰਿਹਾ ਕਰ, ਅੱਜ ਕੱਲ੍ਹ ਜ਼ਮਾਨਾ ਮਾੜਾ, ਜੇ ਕੋਈ ਮੈਂਸ ਪਸ਼ੂ ਲੈ ਗਿਆ ਖੋਲ ਕੇ ਨੁਕਸਾਨ ਹੋ ਜੂ ਤੇ ਤੈਨੂੰ ਮੁੰਡਾ ਲੜੂਗਾ।
ਕੋਈ ਨੀ, ਕੋਈ ਨਾ, ਤਾਂ ਮੈਂ ਰੱਖ ਲੂੰਗੀ। ਤੇ ਤੂੰ ਚੱਪਲਾਂ ਲੈ ਕੇ ਕਿਉਂ ਆ ਗਈ? ਬਸ ਮੈਨੂੰ ਤੇਰੇ ਤੇ ਗੁੱਸਾ ਚੜੀ ਜਾਂਦਾ।
ਨੀ ਚੱਲ ਕੋਈ ਨੀ, ਗਲਤੀ ਹੋ ਗਈ ਭੈਣ, ਮੈਂ ਚੱਪਲਾਂ ਬਾਹਰ ਲਾ ਆਉਂਦੀ ਹੈਗੀ। ਹੋਰ ਮੈਂ ਤਾਂ ਨਾ ਭੁੱਲ ਗਈ ਮੈਂ ਅੱਗੇ।
ਚੱਲ ਚੱਲ ਕੋਈ ਨੀ, ਹੁਣ ਆਪਾਂ ਬਾਹਰ ਹੀ ਬੈਠਨੇ ਆਂਗੇ ਜਾ ਕੇ, ਇੱਥੇ ਤੇ ਇੱਥੇ ਬਹਿ ਕੇ ਕੀ ਕਰਨਾਗਾ? ਇੱਕ ਤਾਂ ਤੂੰ ਕੱਪੜੇ ਬਦਲ ਲਬੇੜੀ ਫਿਰਦੀ ਹੈਗੀ, ਆ ਜਾ।
ਨੀ ਫੇਰ ਤੈਨੂੰ ਪਤਾ ਹੈ, ਪਹਿਲਾਂ ਝੋਨਾ ਲਾਉਣ ਗਈ ਸੀ, ਫਿਰ ਇਹੀ ਕੱਪੜਿਆਂ 'ਚ ਆ ਗਈ ਹੁਣ ਮੈਂ।
ਤੂੰ ਤਾਂ ਚਾਦਰ ਵੀ ਫਿਰ ਤੂੰ ਆਈਂ ਬਹਿ ਗਈ ਉੱਥੇ ਉੱਤੇ ਚੜ ਕੇ, ਤੈਨੂੰ ਐ ਨੀ ਪਤਾ ਲੱਗਦਾ ਚਾਦਰ ਗੰਦੀ ਹੋ ਜੂਗੀ?
ਚੱਲ ਚੰਗਾ ਫਿਰ, ਇੱਥੇ ਬਾਹਰ ਹੀ ਬੈਠ ਲੌਬੀ ਜੀ ਚ ਤੁਹਾਡੀ ਚ।
ਆਹੋ, ਬਹਿ ਜਾ ਬਾਹਰ।
ਚੰਗਾ ਭੈਣ, ਬੈਠ।
ਕਿੱਧਰੋਂ ਆ ਗਈ ਇਹ ਸਿਖਰ ਦੁਪਹਿਰੇ? ਸਿਖਰ ਦੁਪਹਿਰੇ ਵੀ ਨੀ ਟਿਕਦੀਆਂ ਹੈਗੀਆਂ। ਸਾਰੀ ਮੇਰੀ ਚਾਦਰ ਗੰਦੀ ਕਰਤੀ, ਸਾਰਾ ਫਰਸ਼ ਗੰਦਾ ਕਰਤਾ। ਜਮਾਂ ਹੀ ਅਕਲ ਨਹੀਂ ਹੈਗੀ ਇਹਨੂੰ ਤਾਂ, ਆਈਂ ਅੰਦਰ ਵੜੀ ਆਊਗੀ। ਹਾਂ, ਇੱਥੇ ਬਹਿ ਜਾ ਹੁਣ।
ਨੀ ਭੈਣੇ, ਮੈਂ ਤਾਂ ਇੱਥੇ ਹੀ ਬਹਿੰਦੀ ਸੀਗੀ, ਮੈਂ ਤਾਂ ਨਾ ਦੇਖ ਕੇ ਗਈ ਸੀ, ਮੈਂ ਕਿਹਾ ਚੱਲ ਮੰਜਾ ਤਾਂ ਪਿਆ ਹਨਾ। ਨੀ ਮੈਂ ਤਾਂ ਨਾ ਜਵਾਕ ਦੀ ਮਾਰੀ ਟੱਪ ਗਈ, ਮੈਂ ਆਖਿਆ ਭੈਣੇ ਉਹ ਜਾਣੇ ਘਰੇ ਤਾਂ ਕੁੜੇ ਲਾਈਟ ਨਹੀਂ ਗੀ, ਤੇ ਚੱਲ ਮੈਂ ਕਿਹਾ ਮੈਂ ਬਿੰਦ ਝੱਟ ਨਾ ਜਵਾਕ ਨੂੰ ਹਵਾ ਲੱਗ ਜੂਗੀ।
ਚੱਲ ਕੋਈ ਨੀ, ਜਵਾਕ ਤਾਂ ਲੈ ਮੈਨੂੰ ਫੜਾ ਦੇ, ਜਵਾਕ ਤੇਰਾ ਮੈਨੂੰ ਬਾਹਲਾ ਸੋਹਣਾ ਲੱਗਦਾ ਹੈਗਾ।
ਹਾਂ, ਨੀ ਮੈਂ ਤਾਂ ਨਾ ਅੱਗੇ ਕਹਿ ਕੇ ਹਟੀ ਹੈਗੀ, ਲੈ ਹੁਣ ਭੈਣੇ ਮੈਂ ਚੱਪਲਾਂ ਲਾ ਦੇਣੀ ਆ, ਭਾਵੇਂ ਦੀ ਦੇਖ ਲੈ।
ਇਹ ਤਾਂ ਬਾਹਲਾ ਸੋਹਣਾ ਹੈਗਾ ਭੈਣੇ। ਹੁਣ ਕੀ ਚੱਪਲਾਂ ਲਾਈ ਜਾਂਦੀ, ਹੁਣ ਤਾਂ ਵਿਹੜੇ ਚ ਆ ਗਏ।
ਨੀ ਫਿਰ ਤਾਂ ਹਾਂ ਪੈਰ ਧਰ ਕੇ ਬੈਠੂਗੀ।
ਇਹ ਤਾਂ ਤੂੰ ਗੱਲਾਂ ਮਾਰਨ ਨੂੰ ਐ ਬਹਿ ਜਾਂਦੀ ਪਲਾਥਾ ਮਾਰ ਕੇ।
ਨੀ ਭੈਣੇ, ਤੈਨੂੰ ਪਤਾ ਹੈ ਦੁਖੀ ਜੀ ਦਾ ਤਾਂ ਦੁੱਖ ਸੁੱਖ ਹੀ ਇਹੋ ਜਿਹਾ ਹੁੰਦਾ। ਹੁਣ ਤੈਨੂੰ ਪਤਾ ਹੈ ਦੁੱਖ ਸੁੱਖ ਸਾਂਝਾ ਕਰਨ ਵਾਲਾ ਤਾਂ ਕੋਈ ਹੈ ਹੀ ਨਹੀਂ, ਦੁੱਖ ਵੰਡਾਉਣ ਵਾਲਾ ਤਾਂ ਭੈਣੇ ਕੋਈ ਹੈ ਹੀ ਨਹੀਂਗਾ।
ਹਾਂ,
ਜੇ ਹੁਣ ਕੋਈ ਦੁੱਖ
ਤੂੰ ਤਾਂ ਭੈਣੇ ਪੁੱਛੀ ਨਾ, ਤੂੰ ਤਾਂ ਲੰਮੀਆਂ ਸਟੋਰੀਆਂ ਛੇੜ ਲੈਣੀ ਐ। ਐ ਕਰ, ਪਹਿਲਾਂ ਸਾਡੀ ਗਾਂ ਨੇ ਗੋਹਾ ਕਰਤਾ ਟਾਲ ਗਿਆ, ਫੇਰ ਗੱਲ ਸੁਣਾਈ।
ਭੈਣੇ ਮੈਂ ਤਾਂ ਤੇਥੋਂ 100 ਗੱਲ ਕਹੂੰਗੀ ਆ, ਹੁਣ ਤੂੰ ਮੇਰੀ ਗੱਲ ਤੋਂ ਹੱਸੇਂਗੀ।
ਸੌ ਗੱਲ ਤਾਂ।
ਓਹੋ ਲੈ, ਪਾਣੀ ਦੀ ਘੁੱਟ ਵੀ ਨੀ ਪੁੱਛੀ ਚੰਦਰੀ ਨੇ, ਨੀ ਕਿੰਨਾ ਕੁਛ ਬੋਲਦੀ ਐ। ਆ ਤਾਂ ਜਾਣੇ ਤਾਂ ਹੀ ਤਾਂ ਕਹਿੰਦੇ ਆ ਰੱਬਾ ਗਰੀਬੀ ਨਾ ਦੇਈਂ। ਜੇ ਮਾੜਾ ਜਿਹਾ ਮੰਜੇ ਤੇ ਬਹਿ ਗਏ, ਸਾਡੇ ਮੰਜੇ ਤੇ ਕਿ ਬਹਿ ਗਏ, ਸਾਡੇ ਤਾਂ ਕੱਪੜੇ ਸੜੇ ਪਾਏ ਐ, ਸਾਡੇ ਤਾਂ ਫਲਾਨਾ ਢਿਮਕਾ। ਚੱਲ ਭਾਈ ਕਾਹ ਹੀ ਜਾਂਦੇ ਜਦੋਂ ਹੁਣ ਆਪ ਨੂੰ ਗਾਵਾਂ ਹਨਾ, ਹੋਰ ਕੀ ਕਰਗੇ ਫਿਰ। ਤੈਨੂੰ ਪਤਾ ਰੁੱਖੇ ਹੋਵਾਂਗੇ ਤਾਂ ਕੋਈ ਕੰਮ ਤੇ ਵੀ ਨਹੀਂ ਲਾਉਂਦਾ, ਹੁਣ ਕੰਮ ਤੇ ਵੀ ਬੰਦਾ ਨਰਮ ਹੀ ਲੱਗਦਾ। ਮੈਨੂੰ ਤਾਂ ਆਉਂਦਾ ਦੁੱਖ ਸੁੱਖ, ਮੈਂ ਤਾਂ ਭੈਣੇ ਦੁਖੀ ਹਾਂ, ਆਪਾਂ ਨੂੰ ਤਾਂ ਦੁੱਖ ਸੁੱਖ ਕਰਨਾ ਆਉਂਦਾ ਹੈਗਾ। ਹੋਰ ਭੈਣੇ, ਜੇ ਹੁਣ ਬੰਦਾ ਹੋਵੇ ਸਿਰ ਦਾ ਸਾਈਂ ਹੋਵੇ ਭੈਣੇ, ਦੁੱਖ ਸੁੱਖ ਭੈਣੇ ਆਪੇ ਹੀ ਉਹਦੇ ਨਾਲ ਕਰ ਲਾਂ। ਹੁਣ ਤੂੰ ਤਾਂ ਭੈਣੇ ਆਪਦੇ ਬੰਦੇ ਨਾਲ ਗੁਰਮਤ ਕਰ ਲੈਣੀ ਹੈ, ਭਲਾ ਮੈਂ ਹੁਣ ਕਿਹਦੇ ਨਾਲ ਕਰਾਂ? ਕਮਲੀ ਹੋਈ ਹੈਗੀ, ਪੇਕੀ ਨਹੀਂ ਕਰਕੇ ਹੁਣ ਇੱਥੇ ਨਹੀਂ ਕਰਨੀ ਗੀ। ਲੈਣ ਤਾਂ ਛੱਤ ਵਾਸਤੇ ਪੈਸੇ ਮੰਗਣ ਆਈ ਸੀ ਪੁੱਛਣ, ਉਹ ਤਾਂ ਗੱਲ ਹੀ ਨਹੀਂ ਸੁਣੀ ਮੇਰੀ ਤਾਂ ਉਹਨੇ।
ਟਾਲੇ ਗੋਹਾ ਭੈਣੇ?
ਨੀ ਟਾਲੇ ਹੀ ਭੈਣੇ ਤੇਰੇ, ਪਹਿਲਾਂ ਤਾਂ ਤੇਰੀ ਮੈਂਸ ਦਾ ਟਾਲੇ, ਹੁਣ ਤੇਰੀ ਗਾਂ ਦਾ ਟਾਲ ਕੇ ਆਈ ਆ।
ਹੂੰ ਹੂੰ ਟਾਲੇ।
ਮੈਂ ਜਵਾਬ ਨਹੀਂ ਦਿੰਦੀ। ਤੂੰ ਭੈਣੇ ਮੇਰੀ ਗੱਲ ਸੁਣ ਲੈ, ਇੱਕ ਤੂੰ ਨਾ ਰੁੱਖੀ ਥੋੜੀ ਜਿਹੀ ਬਾਤ ਹੈ।
ਹੂੰ। ਕਿੱਥੇ ਰੁਕੀ ਹੈ ਭੈਣੇ? ਉਦੋਂ 200 ਰੁਪਏ ਮੰਗਿਆ ਮੈਂ ਤੈਨੂੰ, ਉਹਦੀ ਦੇਤਾ ਲੈ 200 ਰੁਪਏ।
ਨਹੀਂ ਤੂੰ ਪੈਸੇ ਤਾਂ ਦੇ ਦੇ, ਨੀ ਪੈਸਿਆਂ ਨੂੰ ਤਾਂ ਮਾਰ ਗੋਲੀ, ਚੱਲ ਕੋਈ ਨਹੀਂ, ਤੰਗੀ ਕੱਢ ਲਾਂਗੇ।
ਹੂੰ ਹੂੰ।
ਜੇ ਮੇਰੇ ਕੋਲੇ ਆਟਾ ਰੋਟੀ ਨਾ ਹੋਈ, ਮੈਂ ਤੈਥੋਂ ਮੰਗ ਕੇ ਲੈ ਜੂ ਜਮਾਂ। ਨੀ ਤੂੰ
ਕੋਈ ਨਹੀਂ ਕੋਈ ਨਹੀਂ, ਆਟੇ ਰੋਟੀ ਨੂੰ ਮੈਂ ਤੈਨੂੰ ਜਵਾਬ ਦਿੰਨੀ ਆ, ਜਿੰਨੀਆਂ ਮਰਜ਼ੀ ਲੈ ਜਾ ਕਰ।
ਨੀ ਤੂੰ ਜਵਾਬ ਤਾਂ ਮੈਨੂੰ ਕਾਹਨੂੰ ਦਿੰਨੀ ਆ? ਤੇਰੀਆਂ ਤਾਂ ਭੈਣੇ ਆਹ ਮੈਸਾਂ ਤਾਂ ਨਾ ਜਮਾਂ ਮਸ਼ੀਨਾਂ ਵਰਗੀਆਂ ਗੋਹੇ ਦੀਆਂ, ਜਿਵੇਂ ਮਸ਼ੀਨਾਂ ਹੁੰਦੀਆਂ ਨੇਗੀਆਂ।
ਨਹੀਂ ਕੋਈ ਨਹੀਂ, ਸੁੱਖ ਨਾਲ ਖੁੱਲਾ ਖਾਂਦੀਆਂ ਨੇ ਫਿਰ ਗੋਹਾ ਤਾਂ ਕਰਨਗੀਆਂ।
ਹਾਂ, ਇਹ ਤਾਂ ਗੱਲ ਹੈਗੀ ਆ ਭੈਣੇ, ਖਾਣਗੀਆਂ ਤਾਂ ਗੋਹਾ ਕਰਨਗੀਆਂ। ਨਹੀਂ ਜੇ ਹੁਣ ਖਾਣਗੀਆਂ ਨਾ, ਗੋਹਾ ਵੀ ਕਾਹਦੇ ਨਾਲ ਕਰਨਗੀਆਂ?
ਹੋਰ ਉਹੀ ਤਾਂ ਗੱਲ ਆ। ਉਹੀ ਤਾਂ ਗੱਲ ਆ।
ਨਹੀਂ ਮੈਂ ਤਾਂ ਤੇਰੇ ਕੋਲ ਨਾ ਬਾਹਲੇ ਵੱਡੇ ਕੰਮ ਆਈ ਸੀ।
ਹਾਂ, ਤੂੰ ਕੰਮ ਦੱਸ ਸੱਚ।
ਹੁਣ ਤੂੰ ਮੈਨੂੰ ਫੇਰ ਕਹੇਂਗੀ ਮਿੱਠੀਆਂ ਮਾਰ, ਮਿੱਠੀਆਂ ਨਹੀਂ ਭੈਣੇ ਮਾਰਦੀ।
ਨਾ ਮਿੱਠੀਆਂ ਨਹੀਂ, ਤੂੰ ਕੰਮ ਦੱਸ।
ਨਾਲੇ ਤੂੰ ਤਾਂ ਸਾਡੇ ਘਰ ਦੇ ਹਾਲਾਤ ਦੇਖੇ ਹੀ ਹੈਗੇ। ਨਹੀਂ ਭੈਣੇ, ਆਹ ਜਿਹੜੀਆਂ ਛੋਟੇ ਛੱਤਾਂ ਦੀਆਂ ਪਾਈਆਂ ਨਹੀਂ, ਇਹਨਾਂ ਤੇ ਤਾਂ ਬਾਹਲਾ ਹੀ ਖਰਚ ਹੁੰਦਾ।
ਹਾਂ ਹਾਂ। ਇਹਨਾਂ ਤੇ ਹਾਂ, ਇਹਨਾਂ ਤੇ ਤਾਂ ਹੁੰਦਾ ਗਾ। ਕਿਉਂ, ਕਿਵੇਂ ਸੀ?
ਨਹੀਂ ਇਹ ਜਮਾਂ ਨਹੀਂ ਚੌਂਦੀਆਂ ਮੀਂਹ ਪੈਂਦੇ ਚ।
ਨਾ ਨਾ, ਚੋਣੀਆਂ ਚੂਣੀਆਂ ਕਿੱਥੇ।
ਨਹੀਂ ਭੈਣੇ, ਮੇਰੀ ਗੱਲ ਸੁਣ ਲੈ, ਹੁਣ ਤੁਹਾਡਾ ਤਾਂ ਘਰ ਵੀ ਵਾਲੀ ਦੂਰ ਹੈ, ਜਿੱਦੇ ਮੀਂਹ ਪੈਣ ਲੱਗ ਜਾਂਦਾ ਨਾ, ਮੈਨੂੰ ਤਾਂ ਬਲਾਂ ਸੰਸਾ ਹੁੰਦਾ ਵੀ ਮੇਰੇ ਜਵਾਕ ਨਾ ਥੱਲੇ ਆ ਜਾਣ।
ਐਂ ਕਰਿਆ ਕਰ, ਜਿੱਦੇ ਮੀਂਹ ਆਉਣ ਵਾਲਾ ਹੁੰਦਾ ਨਾ, ਪਹਿਲੇ ਤੂੰ ਸਾਡੇ ਘਰੇ ਆ ਜਾ ਕਰ, ਸਾਡੇ ਪਸ਼ੂਆਂ ਵਾਲੇ ਬਰਾਂਡੇ 'ਚ ਬਹਿ ਜਾ ਕਰ।
ਨਹੀਂ ਹੁਣ ਆਏਂ ਵੀ ਕੀ ਪਤਾ ਲੱਗਦਾ ਗਾ। ਪਸ਼ੂਆਂ ਵਾਲੇ ਬਰਾਂਡੇ 'ਚ ਲੈਂਦੇ। ਨਹੀਂ ਮੈਂ ਮਰ ਜਾ, ਨਹੀਂ ਭੈਣੇ, ਐਂ ਕਰਦੀ ਆ ਤੂੰ ਤਾਂ ਮੇਰੇ ਨਾਲ, ਵੇਖ ਲੈ ਕਹਿੰਦੀ ਪਸ਼ੂਆਂ।
ਨਹੀਂ ਮੈਂ ਤਾਂ ਹੱਸਦੀ ਆ, ਤੈਨੂੰ ਹੱਸਦੀ ਆ।
ਹੋਰ ਨਹੀਂ ਭੈਣੇ, ਚੱਲ ਕੋਈ ਨਹੀਂ, ਕਰ ਲੈ ਝੇਡਾ। ਨਹੀਂ ਮੈਂ ਤਾਂ ਤੈਨੂੰ ਐ ਕਹਿੰਦੀ ਆ।
ਕੋਈ ਨਹੀਂ, ਅੰਦਰ ਲਿਆਇਆ ਕਰ ਜਵਾਕਾਂ ਨੂੰ ਵੀ, ਨਾਲ ਤੂੰ ਆ ਜਾਇਆ ਕਰ। ਮੈਂ ਤਾਂ ਹੱਸਦੀ ਆ ਤੈਨੂੰ।
ਹਾਂ ਨੀ ਭੈਣੇ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਭਾਵੇਂ ਤੂੰ ਨਾ ਵਿਹੜੇ 'ਚ ਕੱਢ ਕੇ ਬਿਠਾ ਦੀ ਨਾ, ਨੀ ਮੇਰੇ ਸਿਉਨੇ ਵਰਗੇ ਜਵਾਕਾਂ ਨੂੰ ਨਾ ਭੈਣੇ ਹਾਂ ਆਖੀ ਮਸਾਂ।
ਨਹੀਂ ਭੈਣੇ, ਤਾਂ ਬਾਲੇ ਪਿਆਰੇ ਆ ਭੈਣੇ, ਮੈਨੂੰ ਤਾਂ ਬਾਲੇ ਪਿਆਰੇ ਲੱਗਦੇ।
ਹੋਰ ਹੁਣ ਤੈਨੂੰ ਪਤਾ ਇਹਨਾਂ ਦਾ ਪਿਓ ਤਾਂ ਨਹੀਂ ਰਿਹਾ, ਮੈਂ ਤਾਂ ਇਹਨਾਂ ਦੇ ਸਹਾਰੇ ਦਿਨ ਕੱਢਦੀ ਆ। ਤੂੰ ਮੇਰੀ ਗੱਲ, ਹਾਂ ਤੇ ਤੂੰ ਮੇਰੀ ਗੱਲ ਨਾ ਧਿਆਨ ਨਾਲ ਸੁਣ, ਤੂੰ ਮੈਨੂੰ ਨਾ ਮੇਰਾ ਹੱਲ ਕਰਕੇ ਦੇ ਦੇ, ਮੈਂ ਤੇਰੇ ਕੋਲ ਛੋਟਾ ਜਿਹਾ ਕੰਮ ਆਈ।
ਹੱਸਦਾ ਕਿਉਂ ਨਹੀਂ ਭੈਣੇ ਤੇਰਾ ਮੁੰਡਾ? ਹਾਂ, ਤੂੰ ਕੰਮ ਤਾਂ ਦੱਸ, ਕੰਮ ਤਾਂ ਦੱਸਦੀ ਨਹੀਂ।
ਮੈਂ ਤਾਂ ਭੈਣ ਤੇਰੇ ਕੋਲੇ ਐਂ ਕੰਮ ਆਈ ਆਂ, ਜੇ ਤੂੰ ਮੈਨੂੰ 50,000 ਰੁਪਈਆ ਦੇ ਦੇ।
ਹੈਂ, 50?
ਨਹੀਂ ਆਏ ਵੀ ਨਾ ਤੂੰ ਬੁੜਕ ਐਡੀ, ਪਤਾ ਕੀ ਆ, ਮੈਂ ਤੇਰੇ ਸਾਰਾ ਤਾਂ ਮੈਂ ਝੋਨਾ ਲਵਾ ਦੂੰਗੀ ਤੁਹਾਡਾ।
ਹੂੰ।
ਤੇ ਭੈਣ ਕੋਈ ਨਹੀਂ, ਫਿਰ ਮੈਂ ਗੋਹੇ ਕੂੜੇ ਤੇ ਝਾੜੂ ਪੋਚੇ ਤੇ ਲੱਗ ਜਾ ਕਰੂੰਗੀ ਕੁਛ ਮੈਂ ਉਹਦੇ ਚ।
ਨਹੀਂ ਭੈਣੇ, ਇੰਨਾ ਕੰਮ ਕਰਕੇ ਵੀ 50,000 ਦਾ ਤੂੰ ਕਿੱਥੋਂ ਕਰ ਦੇਂਗੀ ਕੰਮ ਫੇਰ ਵੀ? ਮਾੜਾ ਮੋਟਾ ਮੂੰਹ ਥੋੜਾ ਖੋਲਿਆ ਕਰ, ਇੰਨਾ ਟੱਡਲੇ ਮੂੰਹ ਤੂੰ ਤਾਂ।
ਨਹੀਂ ਮੇਰੀ ਗੱਲ ਸੁਣ, ਨਹੀਂ ਇੰਨਾ ਨਹੀਂ, ਮੇਰੀ ਹੱਥ ਬੰਨ ਕੇ ਬੇਨਤੀ ਭੈਣ ਮੰਨ ਕੇ ਮੇਰੀ ਨਾ ਛੱਤ ਪੈ ਜੂਗੀ।
ਛੱਤ ਪੈ ਜੂਗੀ ਫਿਰ ਇੰਨੇ ਤਾਂ ਨਹੀਂ ਦੇ ਸਕਦੀ ਤੈਨੂੰ 50,000, ਥੋੜੇ ਘਣੇ ਲੈ ਜਾ।
ਨਹੀਂ ਉਹ ਮੇਰੀ ਗੱਲ ਸੁਣ, ਹੁਣ ਮੈਂ ਤੁਹਾਡੇ ਵਰਗੀ ਛੱਤ ਤਾਂ ਪਾਉਣੀ ਨਹੀਂ, ਮੈਂ ਨਾ ਛੱਤ ਪਾ ਦੂੰਗੀ ਕੋਈ ਨਾ, ਵਿੱਚ ਉਹ ਕੂਚੀ ਕਾਚੀ ਫਰਿਆ ਦੂੰਗੀ ਆਪਦੇ ਕਮਰੇ ਦੇ, ਉਹ ਨਾ ਖੱਡਾਂ ਖੁੱਡਾਂ ਬੰਦ ਕਰ ਦੂੰ, ਕੱਚੀ ਜਿਹੀ ਰੁੱਤ ਆ। ਤੈਨੂੰ ਪਤਾ ਭੈਣੇ ਨਿੱਕੇ ਨਿੱਕੇ ਜਵਾਕ ਨੇ ਜਾਣਗੇ, ਕੁਛ ਲੜ ਭਿੜ ਗਿਆ ਫਿਰ ਮੈਂ ਕੀ ਕਰੂੰਗੀ।
ਚੱਲ ਪੈਸੇ ਤਾਂ ਕੋਈ ਨੀ ਤੈਨੂੰ ਦੇ ਦੂੰਗੀ, ਪਰ ਇੰਨੇ ਦਾ ਨਹੀਂ ਹੱਲ ਹੁੰਦਾ, ਥੋੜੇ ਦੇ ਦੂੰਗੀ, ਕਿਸੇ ਤੋਂ ਹੋਰ ਪੁੱਛ ਲੈ।
ਨਹੀਂ ਮੇਰੀ ਗੱਲ ਸੁਣ ਲੈ, ਹੁਣ 10-20 ਹਜ਼ਾਰ ਦਾ ਤਾਂ ਤੁਹਾਡੇ ਮੈਂ ਝੋਨਾ ਹੀ ਲਾ ਦੂੰ, ਫਿਰ ਅੱਗੇ ਮੇਰੀ ਗੱਲ ਸੁਣ, ਤੁਸੀਂ ਨਰਮਾ ਬੀਜ ਰੱਖੇ, ਨਰਮਾ ਚਗਾ ਦੂੰ।
ਨਰਮਾ ਵੀ ਚੁਕਾ ਦੀ ਚੱਲ।
ਹੁਣ ਮੇਰੀ ਗੱਲ ਸੁਣ, ਜੇ ਤੂੰ ਪੋਚੇ ਵਾਲੀ ਲਾਏਂਗੀ ਭੈਣੇ, 1000 2000 ਤਾਂ ਅਗਲੀ ਨੂੰ ਤੂੰ ਦੇਂਗੀ।
ਹਾਂ ਲੈ 2000 ਲੈਂਦੀ ਹੈ ਮੇਰੀ ਪੋਚੇ ਵਾਲੀ।
ਪੋਚੇ ਵਾਲੀ ਲੈਂਦੀ ਹੈਗੀ ਤੇ ਚੱਲ ਕੋਈ ਨਹੀਂ, ਫਿਰ ਮੈਂ ਤੇਰੇ ਪੋਚਾ ਫਰੀ ਲਾਉਣ, ਫਿਰ ਤੇਰੇ ਪੋਚਾ ਤਾਂ ਹੋ ਹੀ ਜਾਊਗਾ। ਉਹ ਪੈਸੇ ਤੂੰ ਮੈਨੂੰ ਨਾ ਦਿਆ ਕਰੀ ਮਹੀਨੇ ਦੇ ਮਹੀਨੇ।
ਚੱਲ ਕੋਈ ਨਹੀਂ, ਮੈਂ ਇਹਨਾਂ ਨਾਲ ਰਾਇ ਕਰੂੰਗੀ ਤੇ ਜਿਵੇਂ ਇਹਨਾਂ ਨੇ ਕਹਿਤਾ ਫਿਰ ਤੂੰ ਲੈ ਜੀ ਕੱਲ।
ਹਾਂ ਭੈਣ ਮੰਨ ਕੇ ਨਾ ਹੱਲ ਕਰਾ ਦੀ ਬਾਈ ਨੂੰ ਕਹਿ ਕੇ। ਤੇ ਹੁਣ ਤੂੰ ਐਂ ਦੇਖ ਲੈ ਵੀ ਹੁਣ ਤੈਨੂੰ ਪਤਾ ਮੈਂ ਤਾਂ ਖਾਂਦੀ ਤਾਂ ਆਹੀ ਝਾੜੂ ਪੋਚਿਆਂ ਦੇ ਸਿਰੋਂ ਸੀਗੀ। ਚੱਲ ਕੋਈ ਨਹੀਂ ਭੈਣੇ, ਥੋੜਾ ਖਾ ਲਾਂਗੇ ਫਿਰ। ਹੁਣ ਮੈਂ ਨਾ ਸੱਚੀ ਮੈਨੂੰ ਇੱਕ ਤਾਂ ਨਾ ਪਾਣੀ ਨਲਕਾ ਕੋਈ ਮੇਰੇ ਘਰੇ ਨੀ ਗਾ, ਫਿਰ ਹੁਣ ਪਾਣੀ ਵੀ ਮੈਨੂੰ ਜਾ ਕੇ ਏਡੀ ਦੂਰੋਂ ਲਿਆਉਣਾ ਪਊ।
ਪਾਣੀ ਇਧਰੋਂ ਲੈ ਜਾ ਕਰ ਫਿਰ।
ਨੀ ਭੈਣੇ ਉਹੀ ਗੱਲ, ਰੋਣਾ ਤਾਂ ਗੰਜੀ ਦੇ ਵਿਆਹ ਦਾ ਹੀ ਹੈ। ਐਡੀ ਦੂਰ ਚੱਲ ਕੇ ਆਊਂ ਤਾਂ ਫਿਰ ਮੈਂ ਡੱਗ ਤੋਂ ਜਾ ਕੇ ਲਿਆਉਂਗੀ।
ਹਾਂ ਚੱਲ ਇਹ ਵੀ ਠੀਕ ਹੈ, ਡੱਗ ਤਾਂ ਕੋਲ ਹੀ ਹੈ ਬਾਈ ਦੂਰ।
ਹੋਰ ਹੋਰ ਹੁਣ ਭੈਣ ਬਣ ਕੇ ਮੇਰਾ ਹੱਲ ਕਰਦੀ, ਹੁਣ ਮੈਂ ਕਿਸੇ ਦੇ ਨਹੀਂ ਪੁੱਛਣਾ।
ਚੱਲ ਕੋਈ ਨਹੀਂ, ਮੈਂ ਪੁੱਛੂੰਗੀ ਫਿਰ। ਇੰਨੇ ਪੈਸਿਆਂ ਦਾ ਤਾਂ ਨਹੀਂ ਹੋਣਾ, ਥੋੜੇ ਘਣਾ ਤਾਂ ਹੋ ਜਾਊਗਾ। ਬਾਹਲੇ ਗਏ ਤੇ ਤੂੰ ਤਾਂ 50,000 ਤਾਂ
ਨੀ ਪੈਸੇ 50,000 ਸੋਨੂੰ ਕਿੰਨਾ ਕਾ, ਹੁਣ ਸੁੱਖ ਨਾਲ ਬਥੇਰੇ ਪੈਸੇ ਆ ਭੈਣ ਤੁਹਾਡੇ ਕੋਲ।
ਇਹ ਤਾਂ ਮੂੰਹ ਹੀ ਬਾਹਲਾ ਵੱਡਾ ਡਰਦੀ ਆ। ਮੈਂ ਇੰਨੇ ਪੈਸੇ ਕਿੱਥੇ ਹੈਗੇ? ਤੂੰ ਐ ਕਰੀ 20,000 ਲੈ ਜੀ।
20,000 ਨਾਲ ਭੈਣੇ ਪੈਂਦੀ ਨੀ ਛੱਤ ਕਹਿੰਦੇ। ਹੁਣ ਪਾਊਂ ਤਾਂ ਮੈਂ ਗਾਡਰਾਂ ਵਾਲੀ, ਮੈਂ ਤਾਂ ਗਾਡਰਾਂ ਵਾਲੀ ਪਾਊਂ।
ਨਾ ਪਵੇ ਭੈਣੇ ਫਿਰ।
ਇਹ ਜੀ ਤਾਂ ਭੈਣ ਮੇਰੇ ਛੱਤ ਕਿੱਦੇ ਕਰਮਾਂ 'ਚ। ਇਹ ਤਾਂ ਭੈਣੇ ਇੱਕ ਦੇ ਦਿਨ ਆ ਮੇਰੇ ਜਵਾਕ ਗੱਭਰੂ ਹੋਊਗਾ, ਮੇਰੀ ਕੁੜੀ ਹੋਊਗੀ, ਫਿਰ ਭੈਣ ਪਾ ਲੈਣਗੀਆਂ। ਨਹੀਂ ਇਹਨਾਂ ਨੂੰ ਤਾਂ ਪਤਾ ਨੀ ਕੀ ਛੱਤ ਜੀ ਕਹਿੰਦੇ ਹੁੰਦੇ ਹੈਗੇ।
ਆਰਸੀ।
ਆਰਸੀ। ਇਹ ਤਾਂ ਭੈਣੇ ਮੈਂ ਹੁਣ ਸੁਪਨਾ ਦੇਖਦੀ ਨਹੀਂ ਇਹਦਾ।
ਆਰਸੀ ਸੱਤ ਮਿਲੀ।
ਇਹ ਤਾਂ ਮੈਂ ਤਾਂ ਨਾ ਗਾਡਰ ਪੁੱਛਿਆ ਸੀਗਾ ਤੇ ਗਾਡਰ ਉਹਨਾਂ ਨੇ ਆਖਿਆ, ਕਹਿੰਦੇ 3000 ਦਾ ਤੈਨੂੰ ਗਾਡਰ ਬਣ ਜੂ।
ਹੂੰ। ਅੱਛਾ।
ਹਾਂ ਤੇ ਫਿਰ ਮੈਂ ਕਿਹਾ ਮੈਂ ਜਾ ਕੇ ਹੁਣ ਦੇਖ ਲਾ, ਮੈਂ ਤਾਂ ਹਾਰ ਕੇ ਨਾ ਲਿਬੜੇ ਤਬੜੇ, ਮੈਂ ਤਾਂ ਨਾ ਭੈਣੇ ਆਉਂਦੀ ਸੀਗੀ ਨਹਾ ਕੇ, ਮੈਂ ਆਖਿਆ ਚੱਲ ਮੈਂ।
ਚੱਲ ਕੋਈ ਨੀ। ਨਹੀਂ ਸੱਚ ਤੇਰੇ ਸੂਟ ਤੋਂ ਜ਼ਿਆਦਾ ਆ ਗਿਆ ਇੱਥੇ ਨਾ, ਉਹ ਆਇਆ ਸੀ ਭਾਈ ਰੇਹੜੀ ਵਾਲਾ, ਤੇ ਇੱਕ ਤਾਂ ਤੇਰੀ ਕੁੜੀ ਦਾ ਸੂਟ ਲੈਤਾ ਪਿਆ, ਇੱਕ ਤੇਰਾ ਲੈਤਾ ਪਿਆ ਘਰੇ ਪਾਉਣ ਵਾਲੇ, ਤੇ ਲੈ ਗਈ ਜਾਂਦੀ ਜਾਂਦੀ।
ਨਹੀਂ ਸੱਚੀ ਨਹੀਂ ਸੱਚੀ ਭੈਣੇ, ਨਹੀਂ ਸ਼ਾਬਾਸ਼ ਏ ਨੀ ਮੇਰੇ ਤਾਂ ਨਾ ਤੂੰ ਸੱਚੀ ਗੱਪ ਨਹੀਂ ਮੈਂ ਮਾਰਦੀ।
ਮੈਂ ਲੈ ਕੇ ਰੱਖਤਾ ਸੀ। ਹਾਂ
ਮੈਂ ਜਿੱਦਾਂ ਦੀ ਤੁਹਾਡੇ ਘਰੇ ਆਉਣੀ ਆ, ਦੇਖ ਲਾ ਤੂੰ ਮੇਰੇ ਹੋਰ ਸੂਟ ਪਾਇਆ ਦੇਖਿਆ ਹੈ ਹੀ ਨਹੀਂ ਭੈਣੇ।
ਤਾਂ ਹੀ ਮੈਂ ਲੈ ਤਾ, ਮੈਂ ਕਿਹਾ ਚੱਲ ਕੋਈ ਨਹੀਂ ਉਹ ਜਾਣੇ ਗਰਮੀ ਵਾਲਾ ਲੈ ਤਾ।
ਹੋਰ ਇੱਕ ਹੁਣ ਦੇਖ ਲਾ ਲੈ ਨਪੁੱਤੇ ਦਾ ਚੁੰਨੀ ਚ ਦੇਖੀ ਲੈ ਕਿੱਡਾ ਮੋਰਾ ਨਿਕਲਿਆਗਾ। ਤੇ ਚੁੰਨੀ ਵੀ ਤੂੰ ਇੱਕ ਚੁੰਨੀ ਲੈ ਦਿੰਦੀ ਮੈਨੂੰ 100 ਰੁਪਈਏ ਦੀ ਨਾਲ।
ਲੈ ਉਹੀ ਤਾਂ ਗੱਲ ਕਰਤੀ ਫਿਰ, ਜੇ ਤੈਨੂੰ ਮਾੜੀ ਚੀਜ਼ ਦਵਾ ਦੇ ਨਾ ਤੂੰ ਤਾਹਾਂ ਤਾਹਾਂ ਚੜੀ ਜਾਂਦੀ ਆ।
ਨਹੀਂ ਤਾਹਾਂ ਤਾਹਾਂ ਨਹੀਂ, ਚੁੰਨੀ ਫਿਰ ਮੈਨੂੰ ਕੋਈ ਤੇਰੀ ਦੇ ਦੀ ਜੇ ਪਈ ਹੋਈ ਤਾਂ।
ਕੋਈ ਨਾ ਚੁੰਨੀ ਮੈਂ ਤੈਨੂੰ ਆਪ ਦੇ ਦੂੰ, ਬਥੇਰੀਆਂ ਚੁੰਨੀਆਂ ਪਈਆਂ ਮੇਰੇ ਕੋਲੇ, ਤੇ ਤੂੰ ਸੂਟ ਲੈ ਲਈ ਚੱਕ ਕੇ, ਨਾਲੇ ਆਪਦੀ ਕੁੜੀ ਦਾ ਨਾਲੇ ਆਪਦਾ।
ਨਹੀਂ ਚੰਗਾ ਭੈਣੇ ਸ਼ਾਬਾਸ਼।
ਸਮਿਆਈ ਲੈ ਜੀ ਤੇ ਸਮਿਆ ਲਈ, ਸਮਿਆਈ ਦੇ ਦੂੰਗੀ।
ਨਹੀਂ ਕੋਈ ਨਹੀਂ ਕੋਈ ਨੀ ਭੈਣੇ। ਤੇ ਹੋਰ ਨਾ ਆਹ ਚੱਲ ਆਏ ਸੀਗਾ, ਊਂ ਤਾਂ ਪਤਲਾ ਜਿਹਾ ਸੀ ਹੁਣ ਹੱਥ ਨੇ।
ਤੇ ਇਹਦਾ ਕੱਛੀ ਝੁੱਗਾ ਤਾਂ ਮੈਂ ਤੈਨੂੰ ਲਿਆ ਕੇ ਦੂੰਗੀ, ਕੱਲ ਨੂੰ ਜਾਊਂਗੀ ਤਲਵੰਡੀ।
ਚੰਗਾ ਨਹੀਂ ਭੈਣੇ, ਇਹ ਤਾਂ ਐਵੇਂ ਕਹਿ ਦੇਣਾ ਸੀਤੋ ਕਹਿਣੀ ਵੀ ਦੇਤੇ ਸੀ ਤਾਈ ਕਹਿਣੀ।
ਨਾ ਇਹਦੇ ਪੁਰਾਣੇ ਕੱਪੜੇ ਨਾ ਪਾਇਆ ਕਰ, ਮੈਂ ਦਵਾ ਦਿਆ ਕਰੂੰਗੀ ਤਾਂ ਚੰਗਾ।
ਨਹੀਂ ਚੰਗਾ ਭੈਣੇ।
ਇਹ ਤਾਂ ਸੋਹਣਾ ਬਾਹਲਾ ਲੱਗਦਾ,
ਹੋਰ ਉਹਨਾਂ ਦੇ ਜਵਾਕਾਂ ਦੇ ਨਾ ਫੜਾ ਤੇ ਮੈਂ ਤਾਂ ਹਾਰ ਕੇ ਪਾ ਤੇ ਸੀਗੇ, ਮੈਂ ਕਿਹਾ ਰੱਬ ਦੀ ਰਾਖੀ ਆ ਚੱਲ।
ਭੈੜਾ ਤਾਂ ਬਾਹਲਾ ਗਾ ਤੇਰਾ ਜਵਾਕ।
ਹੋਰ ਭੈਣੇ ਤਾਂ ਫਿਰ ਤੈਨੂੰ ਪਤਾ ਹੀ ਆ ਨਿਆਣੇ ਹੋਣਾ ਨਾ। ਆ ਵੇਖਾ ਤੁਹਾਡੇ ਕੁੱਤੇ ਜੇ ਦੇਖ ਦੇਖ ਕੇ ਇਹਨਾਂ ਨੂੰ ਖੁਸ਼ ਹੁੰਦਾ।
ਹੂੰ। ਹਾਂ ਕੁੱਤੇ ਤਾਂ ਸਾਡੇ ਵਾਲੇ ਆ, ਪੁੱਛੀ ਨਾ।
ਹੋਰ ਤੇ ਤੂੰ ਚੱਲ ਮੇਰੀ ਭੈਣ ਫਿਰ ਫੜਾ ਦੀ ਮੈਨੂੰ ਲੀੜੇ, ਮੈਂ ਸਿਉਣੇ ਦੇ ਦੂੰਗੀ।
ਹਾਂ ਧਰੇ ਪਏ ਅੰਦਰ ਲਿਫਾਫੇ ਚ ਪਾਏ ਪੌੜੀਆਂ ਤੇ, ਤੇ ਤੂੰ ਲੈ ਜੀ।
ਨਹੀਂ ਕੇਰਾ ਮੈਂ ਭੈਣੇ ਉਹਦੇ ਕੋਲ ਉਹ ਤਾਂ ਜਾਣਦੀ ਤਾਂ ਹੁਣ ਸੁੱਖ ਨਾਲ ਮੈਂ ਵੀ, ਫਿਰ ਹੁਣ ਤੈਨੂੰ ਪਤਾ ਮੇਰੇ ਕੋਲ ਮਸ਼ੀਨ ਹੈ ਨਹੀਂ ਕੱਪੜੇ ਸਿਉਣ ਵਾਲੀ।
ਚਲ ਕੋਈ ਨਹੀਂ, ਸਮਿਆਈ ਦੇ ਦੂੰਗੀ ਮੈਂ, 400 ਰੁਪਏ ਲਊਗੀ ਸਮਿਆਈ ਵਾਲੀ ਤੇ ਤੂੰ ਸਮਿਆ ਲਈ ਕੋਈ।
ਹਾਂ, ਨਹੀਂ ਤੂੰ ਦੇ ਦੇਂਗੀ ਸਮਾਈ?
ਹਾਂ, ਦੇ ਦੂੰਗੀ।
ਚੱਲ ਫਿਰ ਭੈਣੇ, ਫਿਰ ਤੂੰ ਐ ਕਰ, ਜਵਾਕ ਨੂੰ ਰੱਖ ਲੇਂਗੀ ਬਿੰਦਕ?
ਤੂੰ ਕਿੱਧਰ ਜਾਂਦੀ ਆ?
ਫਿਰ ਮੈਂ ਕੱਪੜਿਆਂ ਵਾਲੀ ਨੂੰ ਪੁੱਛੀ ਆਉਂਦੀ, ਮੈਂ ਜਾਂਦੀ ਜਾਂਦੀ ਸਿਉਣੇ ਫੜਾ ਜੂ।
ਇਹਨੇ ਰਹਿਣਾ ਨਹੀਂ, ਦੇਖੀ ਰੋਈ ਜਾਂਦਾ। ਤੂੰ ਲਈ ਜਾ।
ਚੰਗਾ ਨੀ ਭੈਣ, ਜਿਉਂਦੀ ਰਹਿ, ਸ਼ਾਬਾਸ਼। ਮੇਰੇ ਤਾਂ ਨਾ ਦੂਜੇ ਲੀਲੇ ਜੇ ਬਲਾ ਮੋਟੇ ਸੀਗੇ ਤੇ ਆਹ ਪਾ ਲੈਣੀ ਹਾਰ ਕੇ ਭੈਣ, ਸਾਰਾ ਦਿਨ ਝੋਨੇ।
ਆਹੋ, ਸਮਿਆ ਲਾ ਹੁਣ, ਸਮਿਆ ਕੇ ਪਾ ਲਈ ਜਾ। ਲੈ ਨਾਲੇ ਇਹਨੂੰ ਲੈ ਜਾ ਜਵਾਕ ਨੂੰ, ਤਾਂ ਰੋਂਦਾ ਗਾ ਫਿਰ।
ਹੋਰ ਆ ਚੰਗਾ। ਤੇ ਚੰਗਾ ਭੈਣੇ ਫਿਰ, ਸ਼ਾਬਾਸ਼ ਏ, ਚੱਲ।
ਹੋਰ ਜਾ ਲੈ ਜਾ, ਅੰਦਰ ਪਿਆ ਪੌੜੀਆਂ ਤੇ। ਚੰਗਾ ਲੀੜੇ ਲੈ ਜਾ।
ਚੰਗਾ ਲੈ ਜਾਨੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਆ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖਿਆ ਕਰੋ। ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਸਾਡੇ ਸਬਸਕ੍ਰਾਈਬ 2500 ਹੋ ਚੁੱਕੇ ਆ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਬਹੁਤ ਤੁਹਾਡਾ ਸ਼ੁਕਰਾਨਾ ਕਰਦੇ ਹਾਂ, ਤੁਸੀਂ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ, ਸਾਨੂੰ ਸਾਡੀ ਮੰਜ਼ਿਲ ਤੱਕ ਤੁਸੀਂ ਪਹੁੰਚਾਇਆ। ਤੇ ਚੈਨਲ ਸਾਡਾ 1 ਮਿਲੀਅਨ ਦੇ ਵਿੱਚ ਹੋਣ ਵਾਲਾ, ਬਸ ਥੋੜ੍ਹਾ ਘੱਟਾ ਵਿਊ ਹੋ ਜਾਊਗਾ।
ਦੱਬ ਕੇ ਸਪੋਰਟ ਕਰੋ ਸਾਡਾ ਚੈਨਲ।
ਤੇ ਦੱਬ ਦੱਬ ਕੇ ਤੁਸੀਂ ਸਾਨੂੰ ਸਪੋਰਟ ਐਵੇਂ ਜੁਕਰੀ ਕਰਦੇ ਰਹੋ, ਵੱਧ ਤੋਂ ਵੱਧ ਤੁਸੀਂ ਕਰੋ ਜੀ ਸਾਡੀ ਸਪੋਰਟ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਮੈਂ ਤੁਹਾਨੂੰ ਆਪਦੀ ਖੁਸ਼ੀ ਦਾ ਟਿਕਾਣਾ ਦੱਸ ਹੀ ਨਹੀਂ ਸਕਦੀ, ਕਿਉਂਕਿ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਇੰਨਾ ਸਾਨੂੰ ਪਿਆਰ ਦਿੰਦੇ ਹੋ, ਤੁਸੀਂ ਸਾਨੂੰ ਇੰਨਾ ਅੱਗੇ ਲੈ ਕੇ ਗਏ ਹੋ।
Thank you so much ਸਾਡੀ YouTube family, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਾਡੇ ਚੈਨਲ ਨੂੰ ਐਵੇਂ ਹੀ ਅੱਗੇ ਵਧਾਉਂਦੇ ਰਹੋ। ਤੁਹਾਡਾ ਧੰਨਵਾਦ।